ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣ ਮਿੱਤਰਾਂ ਨੂੰ, ਵੀਡੀਓ ਤੁਹਾਡਾ ਸਵਾਗਤ ਹੈ। ਗੱਲ ਇਹ ਵੀ ਹੈ, ਇਹਦੇ ਵਿੱਚ ਸਾਰੀ ਜਿਹੜੀ ਵੀਡੀਓ ਹੋਊਗੀ ਉਹ ਫਾਰਮਟ੍ਰੈਕ ਸੱਠ ਬਾਰੇ ਆ, ਜਿਹੜਾ ਨਵਾਂ ਫਾਰਮਟ੍ਰੈਕ ਸੱਠ ਆਇਆ। ਉਹ ਤੋਂ ਪਹਿਲਾਂ ਮੈਂ ਦੋ ਕੁ ਗੱਲਾਂ ਕਰਨੀਆਂ ਨੇ। ਮੈਂ ਆਪਣਾ ਜਿਹੜਾ WhatsApp ਦਾ ਗਰੁੱਪ ਆ ਬਾਈ ਜੀ, ਉਹ ਬੰਦ ਕਰ ਦਿੱਤਾ, ਕਿਉਂਕਿ ਨਜਾਇਜ਼ ਹੈਰਾਨੀ ਪਰੇਸ਼ਾਨੀ, ਅੱਧੀ ਅੱਧੀ ਰਾਤ ਨੂੰ ਫੋਨ, ਇਹ ਨਹੀਂ ਸੋਚਣਾ ਕਿ ਬੰਦਾ ਫੋਨ ਕੱਟ ਰਿਹਾ ਅੱਗਿਓਂ, ਬੰਦੇ ਨੂੰ ਇਰੀਟੇਟ ਕਰੀ ਜਾਣਾ, ਪ੍ਰਵੋਕ ਕਰੀ ਜਾਣਾ ਦਿਨ ਰਾਤ ਇਹ ਫੋਨ, ਕੋਈ ਮੇਰੀ ਪਰਸਨਲ ਲਾਈਫ ਹੀ ਖਤਮ ਸੀ। ਗਰੁੱਪ ਇਸ ਕਰਕੇ ਬੰਦ ਹੋ ਗਿਆ ਜੀ। ਨੰਬਰ ਆ ਜਿਹੜਾ ਉਹ ਵੀ ਅੱਜ ਕੱਲ੍ਹ 'ਚ ਮੈਂ ਸਿਮ ਕੱਢ ਕੇ ਨਵਾਂ ਲੈ ਲੈਣਾ, ਮੇਰਾ ਕੋਈ ਕੰਟੈਕਟ ਨੰਬਰ ਨਹੀਂ ਇਹਦੇ ਵਾਸਤੇ, ਸੌਰੀ ਆ। ਮੈਂ ਦੇਖ ਲਿਆ ਦੁਨੀਆ ਬਾਈ ਜੀ ਨਜਾਇਜ਼ ਪਰੇਸ਼ਾਨ ਕਰਦੀ ਆ, ਜ਼ਬਾਨ ਕੋਈ ਨਹੀਂ ਰੱਖਦੇ, ਗੱਲ ਕੋਈ ਚਤੰਤ ਨਹੀਂ। ਪਰ ਜਿਹੜੇ ਬੰਦੇ ਪਿਆਰ ਕਰਦੇ ਨੇ ਉਹਨਾਂ ਨਾਲ ਪਿਆਰ ਹੈ ਵੀ, ਚਲੋ ਉਹਨਾਂ ਨਾਲ ਹੁਣ ਜਿੱਦਾਂ ਵੀ ਆ, ਉਹ ਕਹਿੰਦੇ ਨੇ ਵੀ ਮਾੜੇ ਨਾਲ ਚੰਗੇ ਨੂੰ ਵੀ ਪਲੇਥਣ ਲੱਗ ਜਾਂਦਾ, ਗੱਲ ਇਹ ਆ। ਅਗਲੀ ਗੱਲ ਆ ਵੀ ਬਾਈ ਮੈਂ ਕਮੈਂਟ ਵੀ ਡਿਸੇਬਲ ਕਰਤੇ, ਬਹੁਤ ਜ਼ਿੰਦਗੀ ਸ਼ਾਨਦਾਰ ਹੋ ਗਈ। ਉਹੀਓ ਗੁੱਸਾ ਕਰਦੇ ਸੀ ਮਾੜੀ ਮਾੜੀ ਗੱਲ ਦਾ, ਦੇਖਣ ਦੀ ਲੋੜ ਨਹੀਂ। ਜਿਹਨੂੰ ਵੀਡੀਓ ਚੰਗੀ ਲੱਗਦੀ ਆ ਉਹ ਜ਼ਰੂਰ ਦੇਖੇ। ਕਮੈਂਟ ਨੇ ਜਿਹੜੇ ਸਾਰੇ ਡਿਸੇਬਲ ਕਰਤੇ ਨੇ YouTube ਤੋਂ ਪੱਕੇ ਹੀ, Facebook ਤੋਂ ਮੇਰੀ ਕੋਸ਼ਿਸ਼ ਆ, ਮੈਨੂੰ ਆਪਸ਼ਨ ਨਹੀਂ ਲੱਭ ਰਿਹਾ, ਹੋ ਜਾਣਗੇ। ਅਗਲੀ ਗੱਲ ਕਰੀਏ ਇਸ ਟਰੈਕਟਰ ਦੀ ਜੇ ਆਪਾਂ, ਇਹ ਜੀ ਫਾਰਮਟ੍ਰੈਕ ਸੱਠ ਹੈ, ਨਵਾਂ ਆਇਆ ਆਲ ਨਿਊ ਫਾਰਮਟ੍ਰੈਕ ਸੱਠ, ਜਿਹੜਾ ਕਿ ਟੀ ਟਵੰਟੀ ਗੇਅਰ ਦੇ ਵਿੱਚ ਆ ਤੇ ਪਲੈਨਟਰੀ ਡਰਾਈਵ ਇਹਦਾ ਹਿੱਸਾ ਤੇ ਇਹਦੇ ਬਿਲਕੁਲ ਉਹੀ ਸਿਸਟਮ ਆ ਤੇ super max top model tractor ਆ। ਇਹਦੇ ਬਿਲਕੁਲ ਉਹੀ ਸਿਸਟਮ ਆ ਜਿਹੜਾ ਉਹ ਘੋੜੇ ਜਿਹੇ ਵਾਲਾ ਇਹਨਾਂ ਦੇ ਗੇਅਰ ਆਉਂਦਾ ਪਚਵੰਜਾ ਹਾਰਸ ਪਾਵਰ ਦੀ ਕੈਟਾਗਰੀ 'ਚ, ਲੋ ਲੋ ਹਾਈ ਤੇ ਨਾਲ ਇੱਕ ਗੇਅਰ ਲਾਉਂਦੇ ਨੇ ਫਾਰਮਟ੍ਰੈਕ। ਇਸੇ ਤਰੀਕੇ 'ਚ ਗੇਅਰ ਆਪਣਾ ਬਾਕਸ ਡਿਜ਼ਾਈਨ ਕੀਤਾ ਇਹਨਾਂ ਨੇ, ਇਹਨਾਂ ਨੂੰ ਟੀ ਟਵੰਟੀ ਕਹਿੰਦੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅਗਲੀ ਗੱਲ ਆ, ਜਿਹੜਾ ਟਰੈਕਟਰ ਆ ਜੀ ਇਹ ਪਲੈਨੇਟਰੀ ਡਰਾਈਵ ਹਿੱਸਾ ਤੇ ਪਚਵੰਜਾ ਹਾਰਸ ਪਾਵਰ ਦੀ ਕੈਟਾਗਰੀ, ਉਹੀ ਪੰਜ ਸਾਲ ਦੀ ਗਾਰੰਟੀ ਵਾਰੰਟੀ ਹੈ ਇਹਦੇ ਵਿੱਚ। ਪਹਿਲਾਂ ਕੀ ਸੀ, ਜਿਹੜਾ ਪਹਿਲਾ ਟਰੈਕਟਰ ਆਉਂਦਾ ਸੀ ਉਹ ਚੌਦਾਂ ਦੇ ਟਾਇਰਾਂ 'ਚ ਉਪਲਬਧ ਸੀ ਤੇ ਇੱਕ ਦੋ ਫਰਕ ਇਹਦੇ 'ਚ ਹੋਰ ਵੀ ਪਾਏ ਨੇ ਜਿਹੜੇ ਆਪਾਂ ਵੀਡੀਓ 'ਚ ਅੱਗੇ ਡਿਸਕਸ ਕਰ ਲਾਂਗੇ।
ਕਿ ਫਾਰਮ ਟਰੈਕ ਦੇਖੋ, ਜਿਹਨੇ ਜਿਹੜਾ ਟਰੈਕਟਰ ਚਲਾਉਣਾ ਹੁੰਦਾ ਉਹੀ ਚਲਾਉਣਾ ਹੁੰਦਾ। ਜਿਹੜੇ ਫਾਰਮ ਟਰੈਕ ਦੇ ਫੈਨ ਸੀ, ਉਹਨਾਂ ਨੂੰ ਇਹ ਬੜਾ ਹੇਰਵਾ ਸੀ ਵੀ ਯਾਰ ਪਚਵੰਜਾ ਸੱਠ ਹਾਰਸ ਪਾਵਰ ਦੀ ਜਿਹੜੀ ਕੈਟਾਗਰੀ ਆ, ਉਹਦੇ ਵਿੱਚ ਫਾਰਮ ਟਰੈਕ ਸੋਲਾਂ ਦੇ ਟਾਇਰਾਂ 'ਚ ਕਿਉਂ ਨਹੀਂ ਆ ਰਿਹਾ? ਸੋ ਕੰਪਨੀ ਨੇ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਸੋਲਾਂ ਦੇ ਟਾਇਰਾਂ ਦੇ ਵਿੱਚ ਟਰੈਕਟਰ ਕੱਢਤਾ। ਤੇ ਇੱਕ ਗੱਲ ਮੈਂ ਹੋਰ ਥੋੜ੍ਹੀ ਜਿਹੀ ਐਡ ਔਨ ਕਰਨੀ ਚਾਹੁੰਦਾ ਕਿ ਜਿੱਦਾਂ ਪਹਿਲਾਂ ਫਾਰਮ ਟਰੈਕ ਸੱਠ ਇੱਕਦਮ ਗਿਰ ਗਿਆ ਸੀ, ਬਿਲਕੁਲ ਸੇਲ ਗਿਰ ਗਈ ਸੀ, ਹੁਣ ਵਕਤ ਨਾਲ ਇਹਨਾਂ ਨੇ ਸੁਧਾਰ ਕੀਤਾ, ਮਿਹਨਤ ਕੀਤੀ ਆ ਕੰਪਨੀ ਨੇ, ਸੁਲਗ ਪਿਆ। ਹੁਣ ਹੁਣ ਫਾਰਮ ਟਰੈਕ ਇਹਨਾਂ ਇੱਕ ਦੋ ਮਹੀਨਿਆਂ ਦੇ ਵਿੱਚ ਦੂਜੇ ਟਰੈਕਟਰਾਂ ਨਾਲੋਂ ਰੱਤੀ ਮਾਸਾ ਵੱਧ ਵਿਕਿਆ, ਘੱਟ ਨਹੀਂ ਵਿਕਿਆ। ਕਹਿਣ ਤੋਂ ਭਾਵ ਜਿਹੜੇ ਫਾਰਮ ਟਰੈਕ ਦੇ ਫੈਨ ਨੇ, ਉਹਨਾਂ ਵਾਸਤੇ ਖੁਸ਼ਖਬਰੀ ਆ ਕਿ ਦੁਬਾਰੇ ਜਿਹੜਾ ਫਾਰਮ ਟਰੈਕ ਆ ਉਹ ਫਾਰਮ 'ਚ ਆ ਜਿਹੜਾ ਉਹ ਆ ਰਿਹਾ। ਅਗਲੀ ਗੱਲ ਕਰੀਏ ਇਹਦੀ ਜਿਹੜਾ ਪਹਿਲਾਂ ਤਾਂ ਆਪਾਂ ਚੌਦਾਂ ਦੇ ਟਾਇਰਾਂ ਵਾਲੇ ਦੀ, ਸੌਰੀ, ਪਹਿਲਾਂ ਸੋਲਾਂ ਦੇ ਟਾਇਰਾਂ ਵਾਲੇ ਦੀ ਉਹ ਗੱਲ ਕਰ ਲੈਂਦੇ ਹਾਂ, ਇਹਦੇ ਵਿੱਚ ਕੀ ਕੀ ਫਰਕ ਹੈ ਜੀ। ਸੋਲਾਂ ਦੇ ਟਾਇਰਾਂ ਵਾਲੇ ਦੇ ਵਿੱਚ ਗੇਅਰ ਦੀ ਸਪੀਡ ਦਾ ਫਰਕ ਆ। ਉਹ ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਫਾਰਮ ਟਰੈਕ 'ਚ ਤਿੰਨ ਤਰ੍ਹਾਂ ਦੀ ਸਪੀਡ ਅਵੇਲੇਬਲ ਹੈ। ਇੱਕ ਨੂੰ ਕਹਿੰਦੇ ਨੇ ਨੜਿਨਵੇਂ ਪਰਸੈਂਟ ਵਾਲੀ, ਇੱਕ ਨੂੰ ਪੰਜਾਹ ਪਰਸੈਂਟ ਵਾਲੀ, ਸੌਰੀ, ਇੱਕ ਨੂੰ ਹਾਈ ਕਹਿ ਲਓ, ਇੱਕ ਨੂੰ ਪੰਜਾਹ ਪਰਸੈਂਟ, ਇੱਕ ਨੂੰ ਤੇਤੀ ਪਰਸੈਂਟ ਵਾਲੀ। ਤਿੰਨ ਤਰ੍ਹਾਂ ਦੀ ਗਰਾਰੀਆਂ ਡੀਲਰਸ਼ਿਪਾਂ 'ਤੇ ਮਿਲ ਜਾਂਦੀਆਂ ਨੇ ਕਿ ਤੁਸੀਂ ਜਿਹੜੀ ਮਰਜ਼ੀ ਪਵਾ ਸਕਦੇ ਹੋ, ਉਹ ਵੀ ਕੰਪਨੀ ਦੀਆਂ ਬਣੀਆਂ ਹੋਈਆਂ ਨੇ। ਜੇ ਇਹ ਸੋਲਾਂ ਵਾਲੇ ਟਰੈਕਟਰ ਦੀ ਗੱਲ ਕਰੀਏ ਤਾਂ ਇਹ ਜਿਹੜਾ ਟਰੈਕਟਰ ਆ, ਇਹ ਸੁਪਰ ਸੀਡਰ ਵਾਸਤੇ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਫਾਰਮ ਟਰੈਕ ਸੱਠ। ਇਹਦੀ ਟਾਰਕ ਉਹੀ ਆ, ਪਾਵਰ ਉਹੀ ਆ, ਸਾਰਾ ਕੁਝ ਸੇਮ ਆ। ਇਹਦੀ ਜਿਹੜੀ ਸਪੀਡ ਆ ਉਹ ਥੋੜ੍ਹੀ ਜਿਹੀ ਘਟਾ ਕੇ ਦੂਜੇ ਨਾਲੋਂ, ਇਹ ਮੇਰਾ ਖਿਆਲ ਆ ਵੀ ਅੱਗੇ ਚਾਰਟ ਦੇ ਵਿੱਚ ਮੇਰੀ ਫੋਟੋ ਵੀ ਲਾਈ ਹੋਈ ਆ, ਮੇਰੇ ਪ੍ਰੋਪਰ ਯਾਦ ਨਹੀਂ, ਉਹਦੇ ਵਾਸਤੇ ਮਾਫੀ ਹੈ। ਇੱਕ ਪੁਆਇੰਟ ਚਾਰ ਦੀ ਜਿਹੜੀ ਇਹਦੀ ਸਪੀਡ ਕਰ ਦਿੱਤੀ ਗਈ ਆ, ਦੂਏ ਦੀ ਮੇਰਾ ਖਿਆਲ ਆ ਇੱਕ ਪੁਆਇੰਟ ਅੱਠ ਆ ਕੁਛ ਇੱਥੇ ਕੁ ਜਾ ਕੇ ਹੈ। ਤੇ ਇਹਦੇ ਵਿੱਚ ਇੱਕ ਆਪਸ਼ਨ ਵੀ ਅਵੇਲੇਬਲ ਆ ਕਿ ਤੁਸੀਂ ਜੇ ਇਹਦੀ ਸਪੀਡ ਹੌਲੀ ਕਰਾਉਣਾ ਚਾਹੁੰਦੇ ਹੋ, ਜਿਹੜਾ ਟੀ ਟਵੰਟੀ ਜੇ ਤੁਹਾਡੇ ਕੋਲ ਟਰੈਕਟਰ ਆ, ਉਹਦੀ ਤੁਸੀਂ ਸਪੀਡ ਹੌਲੀ ਆ ਜਿਹੜੀ ਉਹ ਕਰਾ ਸਕਦੇ ਹੋ। ਆ ਵਿੱਚ ਫੋਟੋ ਵੀ ਆ ਗਈ। ਇਹ ਇਹ ਮੇਰਾ ਖਿਆਲ ਆ ਜਿਹੜਾ ਇਹ ਇੱਕ ਪੁਆਇੰਟ ਸੌਰੀ ਅੱਠ ਦੀ ਸਪੀਡ ਆ, ਉਹਦੀ ਸਪੀਡ ਦੀ ਵੀ ਫੋਟੋ ਆਊਗੀ। ਇਹਦੀ ਸਪੀਡ ਇੱਕ ਪੁਆਇੰਟ ਅੱਠ ਹੈ ਦੋ ਹਜ਼ਾਰ ਆਰ ਪੀ ਐਮ ਤੇ ਪਹਿਲੇ ਲੋ 'ਚ। ਕੁੱਲ ਮਿਲਾ ਕੇ ਇਹ ਹੌਲੀ ਸਪੀਡ ਆ, ਇਹਦੇ ਤੇ ਜਿਹੜਾ ਸੁਪਰ ਸੀਡਰ ਆ ਉਹ ਚੱਲ ਸਕਦਾ। ਹੋਰ ਪਿੱਛੇ ਕੋਈ ਵੇਟ ਨਹੀਂ ਹੈਗੇ, ਹੋਰ ਕੋਈ ਖਾਸ ਜਿਹੜਾ ਫਰਕ ਨਹੀਂ। ਕਹਿਣ ਤੋਂ ਭਾਵ ਸੋਲਾਂ ਦਾ ਜਿਹੜਾ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ ਦੂਜੇ ਨਾਲੋਂ ਸਪੀਡ ਇਹ ਘੱਟ ਕੱਢੂਗਾ ਚੌਦਾਂ ਦੇ ਟਾਇਰਾਂ ਵਾਲੇ ਨੂੰ, ਮਤਲਬ ਕਿ ਇਹ ਸੁਪਰ ਸੀਡਰ ਸਪੈਸ਼ਲ ਕਰਤਾ। ਅਗਲੀ ਇਹਦੇ ਵਿੱਚ ਗੱਲ ਇੱਕ ਥੋੜ੍ਹੀ ਜਿਹੀ ਹੋਰ ਆ, ਜਿਹੜਾ ਨਵੇਂ ਜ਼ਮਾਨੇ ਦੇ ਨਾਲ ਕੰਪਨੀ ਚੱਲਣਾ ਚਾਹੁੰਦੀ ਸੀ, ਜਿਹੜਾ ਚੌਦਾਂ ਦੇ ਟਾਇਰਾਂ ਵਾਲੇ ਦੇ ਏਅਰ ਕਲੀਨਰ ਆਉਂਦਾ ਹੁੰਦਾ ਸੀ ਬਾਹਰ, ਏਅਰ ਕਲੀਨਰ ਬਰੈਥਰ, ਉਹ ਇਹਦੇ ਤੇਲ ਵਾਲਾ, ਉਹ ਇਹਦੇ ਸੁੱਕਾ ਏਅਰ ਕਲੀਨਰ ਕਰਕੇ ਅੰਦਰ ਕਰਤਾ। ਸੁੱਕਾ ਗਿੱਲਾ ਮੇਰੇ ਪੱਕਾ ਯਾਦ ਨਹੀਂ, ਐਵੇਂ ਝੂਠ ਬੋਲਾਂ। ਉਹਦੇ ਜਾਣੀ ਬਾਹਰ ਉਹ ਹੁੰਦਾ ਸੀ ਭੂਕਣਾ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦੇ ਉਹ ਬਿਲਕੁਲ ਅੰਦਰ ਇੰਟਰਨਲ ਕਰਤਾ ਏਅਰ ਕਲੀਨਰ ਆ ਜਿਹੜਾ। ਉਹ ਇੰਟਰਨਲ ਕਰਨ ਦੇ ਨਾਲ ਇਹਦੀ ਥੋੜ੍ਹਾ ਜਿਹਾ ਬਣਤਰ 'ਚ, ਸ਼ੋਅ 'ਚ, ਦੇਖਣੀ ਪਾਖਣੀ 'ਚ ਵੀ ਟਰੈਕਟਰ ਦੀ ਕਾਫੀ ਫਰਕ ਪੈ ਗਿਆ ਅਤੇ ਟਰੈਕਟਰ ਆ ਜਿਹੜਾ ਉਹ ਜਚਣ ਲੱਗ ਗਿਆ।
ਜਚਣ ਦੇ ਨਾਲ ਨਾਲ ਟਰੈਕਟਰ ਦੇ ਵਿੱਚ ਸੁਪਰ ਸੀਡਰ 'ਤੇ ਚੱਲਣ ਦੀ ਜਿਹੜੀ ਉਹ ਕਾਬਲੀਅਤ ਹੈ ਉਹ ਵੱਧ ਗਈ। ਬਾਕੀ ਜੇ ਆਪਾਂ ਫਾਰਮ ਟਰੈਕ ਦੀ ਉੱਦਾਂ ਕੁਆਲਿਟੀ ਵਾਈਜ਼ ਗੱਲ ਕਰੀਏ, ਦੇਖੋ ਜਿਹੜੀ ਗੱਲ ਸਹੀ ਆ ਉਹਨੂੰ ਸਿਫਤ ਕਰਨੀ ਵੀ ਬਣਦੀ ਆ। ਪੇਂਟ ਵਾਈਜ਼ ਜੇ ਇਹਨਾਂ ਟਰੈਕਟਰਾਂ ਨੂੰ ਦੇਖੀਏ, ਤੁਸੀਂ ਮੱਡ ਗਾਰਡ ਦੇਖ, ਫੈਂਡਰ ਦੇਖ ਸਕਦੇ ਹੋ, ਫੈਂਡਰਾਂ ਦੇ ਰੰਗ ਦੇਖ ਸਕਦੇ ਹੋ, ਫੈਂਡਰ ਕਿੰਨੇ ਨਿੱਗਰ ਨੇ। ਜਿਹੜੀ ਫਾਰਮ ਟਰੈਕ ਦੀ ਪਹਿਲਾਂ ਕੁਆਲਿਟੀ ਆਉਂਦੀ ਸੀ ਐਸਕੋਰਟ ਦੀ, ਜੋ ਇਹਦੇ ਜਿਹਦੇ ਕਰਕੇ ਇਹ ਵਿਕਦਾ ਸੀ, ਉਹੀ ਚਲਾਈ, ਉਹੀ ਬੈਠਣੀ, ਉਹੀ ਉੱਠਣੀ, ਉਹੀ ਚ ਵਾਹੀ 'ਤੇ ਚਲਾਉਣ ਦਾ ਸਵਾਦ ਜਿਹੜਾ ਉਹ ਅੱਜ ਵੀ ਬਰਕਰਾਰ ਆ। ਅਤੇ ਕੁਆਲਿਟੀ 'ਚ ਕੰਪਨੀ ਨੇ ਕੋਈ ਸਮਝੌਤਾ ਨਹੀਂ ਕੀਤਾ, ਕੁਆਲਿਟੀ ਅੱਗੇ ਨਾਲੋਂ ਵਧਾਈ ਓ ਆ। ਸੀਟ ਚੇਂਜ ਕਰਤੀ ਅਤੇ ਆਹ ਜਿਹੜਾ ਅੱਗੇ ਬੰਪਰ ਆ ਇਹ ਲਾਤਾ ਅਤੇ ਟਰੈਕਟਰ ਦੇ ਆਹ ਲਾਈਟਾਂ ਚੇਂਜ ਕਰਤੀਆਂ, ਆਹ ਜੇ ਜਿਹੜਾ ਸੇਕ ਮਾਰਦਾ ਸੀ ਮਾੜਾ ਮੋਟਾ ਉਹ ਹਟਾਤਾ। ਉਹਦੇ ਨਾਲ ਜੇ ਗੱਲ ਕਰ ਲਈਏ, ਆਹ ਟਰੈਕਟਰ ਖੜ੍ਹਾ ਜੀ ਚੌਦਾਂ ਦੇ ਟਾਇਰਾਂ ਵਾਲਾ, ਜਿਹੜਾ ਇਹਦੇ ਨਾਲ ਖੜ੍ਹਾ ਆ, ਇਹ ਚੌਦਾਂ ਦੇ ਟਾਇਰਾਂ ਵਾਲਾ ਸੇਮ ਟੌਪ ਮਾਡਲ ਟਰੈਕਟਰ ਆ ਫਾਰਮ ਟਰੈਕ ਸੱਠ। ਇਹਦੇ ਵਿੱਚ ਅਗਲੇ ਟਾਇਰ ਸੱਤ ਪੰਜਾਹ ਸੋਲਾਂ ਨੇ, ਮਗਰਲੇ ਟਾਇਰ ਚੌਦਾਂ ਦੇ ਨੇ, ਚੌਦਾਂ ਨੌ ਅਠਾਈ ਦੇ। ਉਹਦੇ ਮੂਹਰਲੇ ਸੱਤ ਪੰਜਾਹ ਸੋਲਾਂ ਅਤੇ ਚੌਦਾਂ ਸੋਲਾਂ ਨੌ ਅਠਾਈ ਦੇ ਨੇ। ਅਤੇ ਇਹਦੇ ਇਹਦੇ ਵਿੱਚ ਜਿਹੜਾ ਏਅਰ ਕਲੀਨਰ ਆ ਉਹ ਬਾਹਰ ਕੱਢਿਆ ਹੋਇਆ ਅਤੇ ਬਸ ਜਿਹੜੇ ਟਾਇਰ ਨੇ ਉਹ ਚੌਦਾਂ ਦੇ ਨੇ। ਹੁਣ ਸਪੀਡ ਦੀ ਜੇ ਗੱਲ ਕਰੀਏ, ਇਹਦੀ ਸਪੀਡ ਤੁਸੀਂ ਦੇਖ ਸਕਦੇ ਹੋ ਚਾਰਟ 'ਤੇ, ਪਹਿਲੇ 'ਚ ਇੱਕ ਪੁਆਇੰਟ ਅੱਠ ਹੈ, ਇੱਕ ਪੁਆਇੰਟ ਅੱਠ ਹੈਗੀ ਹੈ ਪਿਛਲੇ ਟਰੈਕਟਰ ਦੀ, ਜਿਹੜੀ ਚੌਦਾਂ ਨੌ ਵਾਲੇ ਦੀ। ਚੌ ਆਹ ਦੇਖੋ ਚੌਦਾਂ ਨੌ ਦੇ ਟਾਇਰਾਂ ਦੀ। ਅੱਗੇ ਆਪਾਂ ਦੇਖਦੇ ਹਾਂ ਸੋਲਾਂ ਨੌ ਦੀ ਸਪੀਡ, ਇਹਦੀ ਇੱਕ ਪੁਆਇੰਟ ਚਾਰ ਹੈ ਪੰਦਰਾਂ ਸੌ 'ਤੇ, ਸੌਰੀ ਸੋਲਾਂ ਦੇ ਟਾਇਰਾਂ ਦੇ ਵਿੱਚ ਪੰਦਰਾਂ ਸੌ 'ਤੇ ਸਪੀਡ ਹੈਗੀ ਆ ਜਿਹੜੀ ਉਹ ਹੈਗੀ ਆ ਇੱਕ ਪੁਆਇੰਟ ਚਾਰ, ਚੌਦਾਂ ਦੇ 'ਚ ਇੱਕ ਪੁਆਇੰਟ ਅੱਠ ਆ। ਇੱਥੋਂ ਇਹ ਕਲੀਅਰ ਹੁੰਦਾ ਕਿ ਜਿਹੜੀ ਇਹਦੀ ਸੁਪਰ ਸੀਡਰ 'ਤੇ ਚੱਲਣ ਦੀ ਕਾਬਲੀਅਤ ਹੈ ਉਹ ਵੱਧ ਗਈ ਹੈ ਇੱਥੋਂ। ਸੋ ਜਿਹੜੀ ਸੋਲਾਂ ਦੇ ਟਾਇਰਾਂ ਦੇ ਵਿੱਚ ਪੰਦਰਾਂ ਸੌ 'ਤੇ ਸਪੀਡ ਚਾਰਟ 'ਤੇ ਦਰਸਾਈ ਗਈ ਆ ਉਹ ਬਣਦੀ ਆ ਇੱਕ ਪੁਆਇੰਟ ਚਾਰ, ਚੌਦਾਂ ਵਾਲੇ ਦੀ ਬਣਦੀ ਆ ਇੱਕ ਪੁਆਇੰਟ ਅੱਠ। ਚੌਦਾਂ ਵਾਲਾ ਜਿਹੜਾ ਟਰੈਕਟਰ ਆ ਉਹ ਤੋਰੇ ਦੇ ਵਿੱਚ ਜ਼ਿਆਦਾ ਆ ਜੇ ਕਿਸੇ ਨੂੰ ਹਾਈ ਸਪੀਡ ਟਾਈਪ ਚਾਹੀਦਾ, ਅਤੇ ਸੋਲਾਂ ਵਾਲਾ ਸੁਪਰ ਸੀਡਰ ਲਈ ਬਣਾਇਆ ਜਿਹੜਾ ਅਵੇਲੇਬਲ ਆ, ਕੋਈ ਵੀ ਸੱਜਣ ਮਿੱਤਰ ਆ ਡੀਲਰਸ਼ਿਪ 'ਤੇ ਉਪਲਬਧ ਆ, ਇਹਨੂੰ ਲੈ ਸਕਦਾ। ਇਹਦੇ ਵਿੱਚ ਦੋ ਮੇਨ ਫਰਕ ਨੇ, ਪਾਵਰ ਇੱਕ ਆ, ਟੋਰਕ ਇੱਕ ਆ, ਸਾਰਾ ਕੁਛ ਇੱਕ ਆ, ਸਪੀਡ ਦਾ, ਟਾਇਰਾਂ ਦਾ ਅਤੇ ਇੱਕ ਏਅਰ ਕਲੀਨਰ ਦਾ, ਦੋ ਤਿੰਨ ਕੁ ਇਹਦੇ ਵਿੱਚ ਫਰਕ ਜਿਹੜੇ ਨੇ ਕੰਪਨੀ ਵੱਲੋਂ ਪਾਏ ਗਏ ਨੇ। ਅਤੇ ਅਗਲੀ ਗੱਲ ਜੇ ਆਪਾਂ ਕਰੀਏ, ਬਾਕੀ ਸਾਰਾ ਕੁਝ ਸੇਮ ਹੀ ਆ, ਤੁਸੀਂ ਦੇਖ ਹੀ ਪਾ ਰਹੇ ਹੋ। ਅਤੇ ਉਹ ਜਿਹੜਾ ਸਪੀਡ ਦਾ ਸਿਸਟਮ ਆ ਫਾਰਮ ਟਰੈਕ ਦੀ ਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਪੀਡ ਤੁਸੀਂ ਕਿਸੇ ਵੀ ਤਰੀਕੇ ਨਾਲ ਬਦਲ ਕੇ ਗਰਾਰੀਆਂ ਵਧਾ ਘਟਾ ਸਕਦੇ, ਉਹੀ ਵਧਾ ਘਟਾ ਸਕਦਾ, ਜਿਵੇਂ ਹਾਈ ਪੰਜਾਹ ਪਰਸੈਂਟ, ਤੇਤੀ ਪਰਸੈਂਟ ਵਾਲੀ ਜਿਹੜੀ ਵੀ ਤੁਹਾਨੂੰ ਸਪੀਡ ਚਾਹੀਦੀ ਹੈ। ਅਤੇ ਇਹਦੇ ਇਹ ਜਿਹੜਾ ਆਉਂਦਾ ਸੋਲਾਂ ਵਾਲਾ, ਇਹ ਥੋੜ੍ਹਾ ਜਿਹਾ ਦੂਜੇ ਨਾਲੋਂ ਸਲੋ ਆ। ਅਤੇ ਇਹ ਸੀ ਜੀ ਫਾਰਮ ਟਰੈਕ ਤੇ ਵੀਡੀਓ। ਜਿਹੜਾ ਕੋਈ ਸੱਜਣ ਇਹਨੂੰ ਪਸੰਦ ਕਰਦਾ, ਲੈਣਾ ਚਾਹੁੰਦਾ, ਜਿਨ੍ਹਾਂ ਦੀ ਤਮੰਨਾ, ਜਿਨ੍ਹਾਂ ਨੇ ਬਜ਼ੁਰਗਾਂ ਨੇ ਪਹਿਲਾਂ ਤੋਂ ਫਾਰਮ ਟਰੈਕ ਚਲਾਇਆ, ਜਿਹੜੇ ਮੁੰਡੇ ਸ਼ੌਕੀਨ ਨੇ, ਤਾਂ ਉਹ ਲੈ ਸਕਦੇ ਨੇ। ਸੋਲਾਂ ਦੇ ਟਾਇਰਾਂ 'ਚ ਜਿਹੜਾ ਉਹ ਟਰੈਕਟਰ ਉਪਲਬਧ ਹੈ। ਅਤੇ ਇਹ ਸੀ ਇਹਦੇ 'ਤੇ ਵੀਡੀਓ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ, ਤੁਹਾਡਾ ਖਿਮਾ ਦਾ ਜਾਚਕ ਹੈ। ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ ਜੀ, ਜਿੰਦਾਬਾਦ ਰਹਿਣੀ ਚਾਹੀਦੀ ਹੈ। ਰੱਬ ਰਾਖਾ।